ਚੀਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਮੈਂ ਸਮਝਦਾ ਪੰਜਾਬ ਸਰਕਾਰ ਦੀ ਬਹੁਤ ਹੀ ਕਾਨੂੰਨੀ ਕਾਰਵਾਈ ਜਿਸ ਤੇ ਸਾਸਕਾਰਤਾ ਮੁੱਖ ਆਪਾਂ ਉਹ ਹਿੰਦੂ ਕਹਿ ਭਰਾ ਕਹ ਲਈਏ ਅਰਵਿੰਦ ਕੇਜਰੀਆਲ ਅਤੇ ਮਨੀਸ਼ ਸੋਧਿਆ ਜਿਨ੍ਹਾਂ ਨੇ ਅੱਜ ਫਰਮਾਨ ਤੋਗਲ ਕੀ ਫਰਮਾਨ ਸੁਣਾ ਕੇ ਸਾਡੀ ਇੱਕ ਧਰਮੀ ਫੌਜੀ ਸਾਡੇ ਕੌਮ ਪਿੱਛੇ ਧਰਮ ਪਿੱਛੇ ਜਿਨ੍ਹਾਂ ਨੇ ਕੁਰਬਾਨੀ ਕੀਤੀ ਉਸ ਦੀ ਬੇਟੀ ਧੀ ਨੂੰ ਅੱਜ ਥਾਣੇ ਜਿੱਥੇ ਬਿਠਾ ਕੇ 6 ਘੰਟੇ ਪੁੱਛ ਕੇ ਉਸ ਤੋਂ ਬਾਅਦ ਅਰੈਸਟ ਕੀਤਾ ਇੱਕ ਕੈਰਨਾਕਾਰਵਾਈ ਪਹਿਲਾਂ ਚਾਹੇ ਬਦਲਾਖੋਰੀ ਤੇ ਪਰਚੇ ਕੀਤੇ ਉਹ ਸਾਡੇ ਯੋਧੇ ਪਰਿਵਾਰ ਦੀ ਧੀ ਅਣਖੀ ਧੀ ਸਿੱਖ ਪਰਿਵਾਰ ਦੀ ਧੀ ਨੂੰ ਇਹ ਨਹੀਂ ਫੜ ਸਕੇ ਔਰ ਅੱਜ ਜਦੋਂ ਆਪ ਪੇਸ਼ ਹੋਏ ਇਨਵੈਸਟੀਗੇਸ਼ਨ ਵਾਸਤੇ ਚਾਹੇ ਹਾਈ ਕੋਰਟਾਂ ਨੇ ਕੋਰਟਾਂ ਨੇ ਜਵਾਨ ਤਾਂ ਦੇਤੀਆਂ ਡੀਜੀਪੀ ਤੱਕ ਐਸਐਸਪੀ ਤੱਕ ਸਸਪੈਂਡ ਹੋ ਗਏ ਡੀਜੀਪੀ ਤੱਕ ਤਲਬ ਹੋ ਗਏ ਡੀਐਸਪੀ ਤੱਕ ਸਸਪੈਂਡ ਹੋ ਗਏ ਪਰ ਫਿਰ ਵੀ ਮੈਂ ਸਮਝਦਾ ਕੇਜਰੀਆ ਮਨੀਸ਼ ਸੋਦੀਆ ਨੂੰ ਇਹ ਪੜ ਲੈਣਾ ਚਾਹੀਦਾ ਜਦੋਂ ਮੋਗਲ ਦਰਾਨੀ ਹਿੰਦੂਆਂ ਦੀਆਂ ਬਹੁ ਬੇਟੀਆਂ ਨੂੰ ਲੁੱਟ ਕੇ ਲਿਆ ਕੇ ਗਜਨੀ ਦੇ ਬਾਜ਼ਾਰ ਚ ਟਕੇ ਟਕੇ ਤੇ ਵੇਚਦੇ ਸੀ ਤਾਂ ਸਾਡੇ ਸਿੱਖ ਯੋਧਿਆਂ ਨੇ ਉਹ ਬੀਬੀਆਂ ਛੜਾਉਂਦੇ ਹੁੰਦੇ ਸੀ ਅਸੀਂ ਉਹ ਲੋਕ ਆ ਅੱਜ ਉਹਨਾਂ ਦੀਆਂ ਧੀਆਂ ਤੇ ਤੁਸੀਂ ਵਾਰ ਕਰ ਰਹੇ ਹੋ ਥਾਣਿਆਂ ਚ ਰੱਖ ਰਹੇ ਹੋ ਕੁਰਬਾਨੀ ਆ ਰਹੇ ਪਰਿਵਾਰਾਂ ਤੇ ਅੱਜ ਲਾਂਟ ਖੱਟੀ ਐ ਪੰਜਾਬ ਦੇ ਮੁੱਖ ਮੰਤਰੀ ਨੇ ਪੰਜਾਬ ਸਰਕਾਰ ਨੇ ਦਿੱਲੀ ਵਾਲਿਆਂ ਦੇ ਕਹਿਣ ਤੇ ਤੇ ਉਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ ਇੱਕ ਪਾਸੇ ਉਹ ਖਾਲਸਾ ਪੰਥ ਉਹ ਕੌਮ ਜਿਨ੍ਹਾਂ ਨੇ ਗਜਨੀ ਦੇ ਬਾਜ਼ਾਰ ਚੋਂ ਰਾਤ ਨੂੰ 12 ਵਜੇ ਹਮਲੇ ਕਰਕੇ ਸਾਡੀਆਂ ਜੋ ਬੱਚੀਆਂ ਨੂੰ ਹਿੰਦੂਆਂ ਦੀਆਂ ਬੇਟੀਆਂ ਨੂੰ ਬਚਾਉਂਦੇ ਸੀ ਤੇ ਤੁਸੀਂ ਸਾਡੀਆਂ ਸਿੱਖ ਬੇਟੀਆਂ ਨੂੰ ਥਾਣਿਆਂ ਚ ਬਿਠਾ ਕੇ ਜਿੱਥੇ ਰੈਸਟ ਕਰਦੇ ਹੋ ਜਲੀਲ ਕਰਦੇ ਹੋ ਅਤੇ ਉਹ ਵੀ ਦਿਨਾਂ ਚ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਸਤਾਪ ਦੀ ਮਨਾ ਰਹੇ ਆ ਜਿਨ੍ਹਾਂ ਨੇ ਹਿੰਦੂ ਧਰਮ ਦੀ ਰਾਖੀ ਖਾਤਰ ਆਪਣਾ ਸੀਸ ਬਲਿਦਾਨ ਦਿੱਤਾ ਸੀ ਉਹ ਸਤਾਪ ਦੀ ਤੇ ਤੁਸੀਂ ਧਰਮੀ ਪਰਿਵਾਰ ਪਰਿਵਾਰ ਦੀ ਫੌਜੀ ਪਰਿਵਾਰ ਦੀ ਧੀ ਨੂੰ ਰਸਤ ਕੀਤਾ ਇਹ ਕਲੰਕ ਖਟਿਆ ਜਿੰਨੀ ਨਿੰਦਿਆ ਕੀਤੀ ਜਾ ਸਕੇ ਉਨੀ ਥੋੜੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ